ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੁਲਵਿੰਦਰ ਕੌਰ ਨੇ ਕੰਗਨਾ ਰਣਾਵਤ ਦੇ ਮੂੰਹ ਤੇ ਜਿਹੜਾ ਥੱਪੜ ਜੜਿਆ, ਉਹਦੀ ਗੂੰਜ ਤੇ ਪੂਰੇ ਹਿੰਦੁਸਤਾਨ ਨੂੰ ਸੁਣਾਈ ਦੇਣ ਡਈ ਹੈ, ਪਰ ਕੰਗਣਾ ਜੋ ਅਨਾਪ ਸ਼ਨਾਪ ਬਕਦੀ ਸੀਗੀ ਸਿੱਖ ਕਮਿਊਨਿਟੀ ਦੇ ਖਿਲਾਫ, ਉਹ ਕਿਸੇ ਨੂੰ ਸੁਣਾਈ ਨਹੀਂ ਦਿੱਤਾ। ਕੁਛ ਸਿੱਖ ਵੀ ਜਿਹੜੇ ਹੈ, ਉਹ ਕੰਗਣਾ ਦੇ ਹੱਕ ਵਿੱਚ ਬੋਲੇ ਔਰ ਉਹਨਾਂ ਨੇ ਕੁਲਵਿੰਦਰ ਕੌਰ ਦੀ ਨਿੰਦਿਆ ਕੀਤੀ। ਮੇਰਾ ਇੱਕ ਸਿੱਖ ਵੀਰ ਉਹਨਾਂ ਸਿੱਖਾਂ ਨੂੰ ਤੇ ਖਾਸ ਤੌਰ ਤੇ ਜਿਹੜਾ ਕਿ ਪੰਜਾਬ ਦਾ ਸ਼ੇਰ ਹੈ ਅੰਮ੍ਰਿਤ ਅਰੋੜਾ, ਉਹਨਾਂ ਨੂੰ ਬੜੀਆਂ ਹੀ ਸੱਚੀਆਂ ਤੇ ਖਰੀਆਂ ਗੱਲਾਂ ਕਰਨ ਡਿਆ ਹੈ। ਆਇਨੇ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਅਸਲੀ ਚਿਹਰਾ ਦਿਖਾਉਣ ਡਿਆ ਹੈਗਾ ਹੈ। ਕੀ ਕਹਿਣ ਡਿਆ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਉਸ ਤੇ ਵਿਚਾਰ। ਗੋ।
ਬੀਜੇਪੀ ਦੀ ਕੰਗਣਾ ਰਣੌਤ ਦੇ ਇੱਕ ਥੱਪੜ ਕੀ ਪੈ ਗਿਆ, ਉਹਦੀ ਗੱਲ੍ਹ ਕੀ ਲਾਲ ਹੋ ਗਈ, ਹਾਲ ਦੁਹਾਈ ਮੱਚੀ ਪਈ ਹੈ, ਲਾਲਾ ਲਾਲਾ ਹੋਈ ਪਈ ਹੈ, ਚੀਕਾਂ ਹੀ ਮਾਰੀ ਜਾਂਦੇ ਨੇ। ਹੁਣ ਸਵਾਲ ਇਹ ਹੈ ਵੀ ਜੇ ਕੰਗਣਾ ਰਣੌਤ ਦੇ ਵੱਜਾ ਇੱਕ ਥੱਪੜ, ਕਈ ਆਖੀ ਜਾਂਦੇ ਨੇ ਧੱਕਾ ਹੈ ਜੀ, ਗਲਤ ਹੈ ਜੀ, ਬਹੁਤ ਮਾੜਾ ਹੋਇਆ, ਤੇ ਜਦੋਂ ਕੰਗਣਾ ਰਣੌਤ ਪੂਰੀ ਕਿਸਾਨ ਧਿਰ ਆ ਜਿਹੜੀ ਉਹਨੂੰ ਮੰਦਾ ਚੰਗਾ ਬੋਲਦੀ ਸੀ, ਉਹਦੀ ਕਿਰਦਾਰ ਕੁਸ਼ੀ ਕਰਦੀ ਸੀ, ਬਿਲਕੁਲ ਹੀ ਉਹਨਾਂ ਨੂੰ ਅੱਤਵਾਦੀ ਤੇ ਖਾਲਿਸਤਾਨੀ ਤੱਕ ਕਹਿੰਦੀ ਸੀ, ਉਦੋਂ ਇਹਨਾਂ ਨੂੰ ਕਿਉਂ ਨਾ ਚੇਤਾ ਆਇਆ? ਦੇਖੋ, ਇੱਕ ਥੱਪੜ ਮਾਰਨਾ ਜੇ ਗੁਨਾਹ ਹੈ ਤਾਂ ਲੱਖਾਂ ਕਰੋੜਾਂ ਲੋਕਾਂ ਦੇ ਉੱਪਰ ਝੂਠੇ ਦੋਸ਼ ਲਾਉਣੇ ਕੀ ਉਸ ਤੋਂ ਹਜ਼ਾਰ ਗੁਣਾ ਵੱਡਾ ਗੁਨਾਹ ਨਹੀਂ ਹੈ? ਪਰ ਉਦੋਂ ਇਹ ਨਹੀਂ ਬੋਲੇ। ਹੁਣ ਅੱਜ ਜਿਹੜੀ ਉਹ ਥੱਪੜ ਮਾਰਨ ਵਾਲੀ ਕੁੜੀ ਹੈ, ਪੰਜਾਬਣ ਕੁੜੀ ਕੁਲਵਿੰਦਰ ਕੌਰ, ਉਹਦੇ ਤੇ ਦੋ ਧਾਰਾਵਾਂ ਲੱਗੀਆਂ, ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ। ਨੌਕਰੀ ਤੋਂ ਵੀ ਉਹਨੂੰ ਕੱਢਤਾ, ਧਾਰਾਵਾਂ ਵੀ ਉਹਦੇ ਤੇ ਲੱਗ ਗਈਆਂ। ਚਲੋ ਠੀਕ ਹੈ, ਲੱਗ ਗਈਆਂ। ਉਹਨਾਂ ਧਾਰਾਵਾਂ ਬਾਰੇ ਪਹਿਲਾਂ ਤਾਂ ਮੈਂ ਦੱਸ ਦਿਆਂ ਵੀ ਤਿੰਨ ਸੌ ਤੇਈ ਉਹਦੀ ਜ਼ਮਾਨਤ ਨਾਲੋਂ ਨਾਲ ਹੀ ਹੋ ਗਈ ਹੈ। ਤਿੰਨ ਸੌ ਇਕਤਾਲੀ ਧਾਰਾ ਤਾਂ ਲੱਗਦੀ ਹੈ ਜੇਕਰ ਕਿਸੇ ਨੂੰ ਆਪਾਂ ਕਿਸੇ ਦਿਸ਼ਾ ਵੱਲ ਜਾਣ ਤੋਂ ਰੋਕਦੇ ਹਾਂ। ਤਿੰਨ ਸੌ ਤੇਈ ਤਾਂ ਲੱਗਦੀ ਹੈ ਜੇਕਰ ਆਪਾਂ ਕਿਸੇ ਦੇ ਉੱਪਰ ਚੋਟ ਪਹੁੰਚਾਉਂਦੇ ਹਾਂ। ਚਲੋ ਲੱਗ ਗਈਆਂ ਧਾਰਾਵਾਂ, ਉਹਦੀ ਜ਼ਮਾਨਤ ਵੀ ਹੋ ਗਈ, ਗ੍ਰਿਫਤਾਰੀ ਉਹਦੀ ਨਹੀਂ ਹੋਈ, ਨੌਕਰੀ ਤੋਂ ਤਾਂ ਉਹ ਕੱਢੀ ਗਈ। ਪਰ ਕੰਗਣਾ ਰਣੌਤ ਨੂੰ ਇਸ ਤੋਂ ਵੀ ਵੱਡਾ ਗੁਨਾਹ ਉਹਨੇ ਕੀਤਾ ਸੀ, ਲੱਖਾਂ ਕਰੋੜਾਂ ਲੋਕਾਂ ਨੂੰ ਗਲਤ ਬੋਲ ਕੇ। ਉਹਦੀ ਸਜ਼ਾ ਕੰਗਣਾ ਨੂੰ ਕੀ ਮਿਲੀ? ਕੋਈ ਨਹੀਂ ਮਿਲੀ। ਹੁਣ ਆਹ ਮੀਕਾ ਸਿੰਘ, ਆਹ ਗਾਇਕ ਮੀਕਾ ਸਿੰਘ ਦਲੇਰ ਮਹਿੰਦੀ ਦਾ ਭਰਾ, ਅੱਜ ਉਹ ਬੋਲੀ ਜਾਂਦਾ ਸੀ, ਕਹਿੰਦਾ ਜੀ ਵੇਖੋ ਜੋ ਵੀ ਉੱਥੇ ਏਅਰਪੋਰਟ ਤੇ ਹੋਇਆ ਮੈਨੂੰ ਬਹੁਤ ਦੁੱਖ ਲੱਗਾ। ਕਹਿੰਦਾ ਇਹਦਾ ਨੁਕਸਾਨ ਇਹ ਹੋਊਗਾ ਵੀ ਜਿਹੜੇ ਸਾਡੇ ਪੰਜਾਬੀ ਨੌਕਰੀ ਕਰਦੀਆਂ ਕੁੜੀਆਂ ਜਾਂ ਮੁੰਡੇ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਨਹੀਂ ਲਿਆ ਜਾਇਆ ਕਰੂਗਾ। ਇਸ ਕਰਕੇ ਕਹਿੰਦਾ ਥੱਪੜ ਨਹੀਂ ਸੀ ਮਾਰਨਾ ਚਾਹੀਦਾ ਕੰਗਣਾ ਨੂੰ, ਜੇਕਰ ਵਿਰੋਧ ਕਰਨਾ ਸੀ ਤਾਂ ਕਿਸੇ ਹੋਰ ਤਰੀਕੇ ਨਾਲ ਕਰ ਲੈਂਦੇ। ਇਹ ਮੀਕੇ ਨੂੰ ਮੈਂ ਪੁੱਛਣਾ ਚਾਹਣਾ, ਮੀਕਾ ਸਿਆਂ, ਅੱਜ ਜੇ ਕੰਗਣਾ ਨੂੰ ਥੱਪੜ ਪੈ ਗਿਆ ਤੇ ਤੈਨੂੰ ਜਾਂ ਤੇਰੇ ਭਰਾ ਦਲੇਰ ਮਹਿੰਦੀ ਨੂੰ ਬੜਾ ਦੁੱਖ ਹੋਇਆ ਹੋਣਾ। ਵੈਸੇ ਦੁੱਖ ਤੁਹਾਨੂੰ ਹੋਣਾ ਹੀ ਆ, ਤੁਹਾਡਾ ਜਿਹੜਾ ਕੁੜਮ ਆ ਹੰਸਰਾਜ ਹੰਸ, ਦਲੇਰ ਮਹਿੰਦੀ ਦੀ ਧੀ ਉਹਦੇ ਬੇਟੇ ਨਾਲ ਵਿਆਹੀ ਆ, ਉਹ ਬੀਜੇਪੀ ਦਾ ਜੋ ਆਲਾ ਲੀਡਰ ਬਣ ਗਿਆ ਹੁਣ। ਤੇ ਹੁਣ ਬੀਜੇਪੀ ਨਾਲ ਤੁਹਾਡੀ ਬੜੀ ਨੇੜਤਾ ਸਾਂਝ ਹੈ, ਇਸ ਕਰਕੇ ਤੁਹਾਨੂੰ ਤਕਲੀਫ ਹੋਣੀ ਹੈ। ਕਿਸਾਨ ਅੰਦੋਲਨ ਵੇਲੇ ਵੀ ਤੁਹਾਨੂੰ ਹੋਈ ਸੀ, ਪਰ ਜਦੋਂ ਮੀਕਾ ਸਿੰਘ ਕੰਗਣਾ ਬੋਲਦੀ ਸੀ ਕਿਸਾਨਾਂ ਬਾਰੇ ਗਲਤ, ਉਦੋਂ ਤਾਂ ਤੇਰਾ ਬਿਆਨ ਨਾ ਆਇਆ। ਉਦੋਂ ਕਿਉਂ ਨਾ ਤੈਨੂੰ ਲੱਗਿਆ ਵੀ ਕੰਗਣਾ ਗਲਤ ਬੋਲ ਰਹੀ ਹੈ, ਇਹਦੇ ਨਾਲ ਕੰਗਣਾ ਨੂੰ ਵੀ ਨੁਕਸਾਨ ਹੋ ਸਕਦਾ ਹੈ ਜਾਂ ਇਹਦੇ ਨਾਲ ਹੋਰ ਬੀਜੇਪੀ ਦੇ ਆਗੂਆਂ ਨੂੰ ਵੀ ਭੁਗਤਾਨ ਭੁਗਤਣਾ ਪੈ ਸਕਦਾ ਹੈ? ਉਦੋਂ ਤੈਨੂੰ ਕੁਝ ਨਹੀਂ ਦਿਖਿਆ। ਅੱਜ ਤੈਨੂੰ ਲੱਗਦਾ ਕਿ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਨੇ, ਇਸ ਥੱਪੜ ਦੇ ਨਾਲ ਉਹਨਾਂ ਦੀਆਂ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ ਜਾਂ ਉਹਨਾਂ ਨੂੰ ਭੁਗਤਣਾ ਪੈ ਸਕਦਾ ਹੈ। ਆ ਇੱਕ ਲੁਧਿਆਣੇ ਦਾ ਆਪੂ ਬਣਿਆ ਆਗੂ ਹੈਗਾ ਅਮਿਤ ਅਰੋੜਾ, ਜਿਹੜਾ ਪਹਿਲਾਂ ਕਹਿੰਦਾ ਸੀਗਾ ਕਿ ਮੈਂ ਅਸੀਂ ਜੱਟ ਹੁੰਨੇ ਆ, ਤੇ ਬੜੀ ਉਹਦੀ ਲੋਕਾਂ ਨੇ ਮਖੌਲ ਉਡਾਏ ਸੀ ਵੀ ਤੂੰ ਕਿਹੜੇ ਹਿਸਾਬ ਨਾਲ ਜੱਟ ਹੈ, ਨਾ ਤੂੰ ਖੇਤੀ ਕਰਦਾ, ਨਾ ਤੂੰ ਉਹਨਾਂ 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 ਦੀ ਨਸਲ 'ਚ ਆਉਣਾ ਤੇ ਤੂੰ ਧੱਕੇ ਨਾਲ ਬਣਦਾ। ਖੈਰ, ਜਾਤੀਵਾਦ 'ਚ ਆਪਣਾ ਭੋਰਾ ਵੀ ਯਕੀਨ ਨਹੀਂਗਾ, ਨਾ ਹੀ ਆਪਣਾ ਧਾਰਮਿਕ ਤੌਰ ਤੇ ਕਿਸੇ ਨਾਲ ਕੋਈ ਵਿਤਕਰਾ ਹੈ। ਪਰ ਉਹ ਅਮਿਤ ਅਰੋੜਾ ਚੀਕੀ ਜਾਂਦਾ ਸੀ, ਕਹਿੰਦਾ ਕੰਗਣਾ ਸ਼ੇਰਨੀ ਹੈ, ਉਹ ਸ਼ੇਰ ਦੀ ਬੱਚੀ ਹੈ, ਤੇ ਆਪਦੇ ਆਪ ਨੂੰ ਵੀ ਆਖੀ ਜਾਵੇ ਅਮਿਤ ਅਰੋੜਾ। ਕਹਿੰਦਾ ਉਧਰੋਂ ਮੈਂ ਸ਼ੇਰ ਹਾਂ। ਅੱਛਾ, ਉਹ ਸ਼ੇਰਨੀ ਆ ਤੇ ਤੂੰ ਸ਼ੇਰ ਏ। ਨਾ ਕਦੀ ਘੁਰਨੇ ਚੋਂ ਤੂੰ ਨਿਕਲਿਆ, ਤੈਨੂੰ ਕਦੀ ਕਿਤੇ ਨਹੀਂ ਵੇਖਿਆ। ਪੰਜਾਬ ਤੇ ਸੌ ਥਾਵਾਂ ਤੇ ਸੰਕਟ ਆਇਆ, ਮੁਸੀਬਤਾਂ ਆਈਆਂ, ਕਦੀ ਤੈਨੂੰ ਨਹੀਂ ਵੇਖਿਆ ਵੀ ਇਹ ਸ਼ੇਰ ਵੀ ਕਿਤੇ ਬੁੱਗਦਾ ਪਿਆ। ਘਰੇ ਅੱਗੇ ਰੱਖ ਕੇ ਕੈਮਰਾ ਤੇ ਬੰਦ ਕਮਰੇ ਦੇ ਵਿੱਚ ਤੇ ਉੱਥੇ ਬੁੜਕੀ ਜਾਣਾ ਤੇ ਮੁੜਕੋ ਮੁੜਕੀ ਹੋਈ ਜਾਣਾ, ਤੇ ਨਾਲ ਤਿੰਨ ਚਾਰ ਗਲਾਸ ਪਾਣੀ ਦੇ ਰੱਖ ਲੈਣੇ ਵੀ ਪਿਆਈ ਚੱਲਿਓ, ਵਿੱਚੋਂ ਕੱਟ ਕੱਟ ਕੇ, ਮੈਨੂੰ ਕਿਤੇ ਮੈਨੂੰ ਅਟੈਕ ਨਾ ਆ ਜੇ। ਇਹ ਅਮਿਤ ਅਰੋੜਾ ਗੱਜੀ ਜਾਂਦਾ ਸੀ। ਇਹ ਅਮਿਤ ਅਰੋੜਾ ਵਰਗੇ ਬੰਦੇ ਨੇ ਜਿਹੜੇ ਇਹ ਬਲਦੀ ਤੇ ਤੇਲ ਪਾਉਣ ਵਾਲੇ ਨੇ। ਮੈਂ ਕਹਿੰਦਾ ਕਿਸੇ ਨੇ ਵੀ ਜੇ ਕੋਈ ਗਲਤੀ ਕੀਤੀ ਹੈ, ਮੰਨ ਲਓ ਕਿਸਾਨਾਂ ਚੋਂ ਕੋਈ ਕਿਸੇ ਨੂੰ ਗਾਲ ਕੱਢਦਾ, ਮੈਂ ਕਹੂੰਗਾ ਗਲਤ ਕੀਤਾ। ਕਿਸੇ ਧਾਰਮਿਕ ਭਾਈਚਾਰੇ ਤੇ, ਚਾਹੇ ਹਿੰਦੂ ਭਾਈਚਾਰੇ ਜਾਂ ਮੁਸਲਮ ਭਾਈਚਾਰੇ ਜਾਂ ਕਿਸੇ ਤੇ ਵੀ ਸਿੱਖ ਭਾਈਚਾਰੇ ਦਾ ਕੋਈ ਵੀ ਬੰਦਾ ਅਗਰ ਗਲਤ ਸ਼ਬਦਾਵਲੀ ਬੋਲਦਾ, ਜਾਂ ਉਹਨਾਂ ਤੇ ਕੋਈ ਝੂਠਾ ਇਲਜ਼ਾਮ ਲਾਉਂਦਾ, ਜਾਂ ਉਹਨਾਂ ਨੂੰ ਅੱਤਵਾਦੀ ਕਹਿੰਦਾ, ਮੈਂ ਕਹੂੰਗਾ ਨਜਾਇਜ਼ ਹੈ, ਗਲਤ ਹੈ। ਪਰ ਇਹ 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 ਅਮਿਤ ਅਰੋੜੇ ਹੋਰੀ ਕੁਸਕੇ ਉਦੋਂ ਜਦੋਂ ਕੰਗਣਾ ਬੋਲਦੀ ਸੀ, ਅੱਜ ਉਹਨੂੰ ਲੱਗਦਾ ਉਹ ਸ਼ੇਰਨੀ ਆ। ਫਿਰ ਜੇਕਰ ਇਸ ਹਿਸਾਬ ਨਾਲ ਵੇਖੀਏ ਤੇ ਫਿਰ ਜਿਹਨੇ ਕੁਲਵਿੰਦਰ ਕੌਰ ਨੇ ਥੱਪੜ ਜੜਿਆ ਤੇ ਜਿਹਨੇ ਪੰਜਾ ਛਾਪਤਾ ਉੱਥੇ, ਉਹ ਸ਼ੇਰਨੀ ਆ ਕਿ ਜਿਹੜੀ ਪੰਜਾ ਛਪਾ ਕੇ ਤੇ ਵਿੱਚ ਵਿੱਚ ਕਰਦੀ ਤੇ ਉਹ ਗਈ ਤੇ ਉਹ ਗਈ ਤੇ ਦਿੱਲੀ ਤੋਂ ਉਰਾਂ ਉਹਦਾ ਬਿਆਨ ਹੀ ਕੋਈ ਨਹੀਂ ਆਇਆ, ਦਿੱਲੀ ਜਾ ਕੇ ਉਹ ਲਾਈਵ ਹੋਈ ਆ, ਉਹ ਸ਼ੇਰਨੀ ਆ? ਮੰਨ ਲਓ ਸ਼ੇਰ ਜੇ ਚੱਡਿਆਂ 'ਚ ਪੂਛ ਲੈ ਕੇ ਭੱਜਾ ਜਾਵੇ ਤੇ ਆਖੇ ਮੈਂ ਸ਼ੇਰ ਆ, ਮੈਂ ਸ਼ੇਰ ਆ, ਮੈਂ ਸ਼ੇਰ ਆ, ਉਹ ਕਿਵੇਂ ਸ਼ੇਰ ਹੁੰਦਾ ਅਮਿਤ ਅਰੋੜਾ ਜੀ? ਹਾਂ, ਜੇ ਤੂੰ ਸ਼ੇਰ ਆ, ਪੰਜਾਬ ਦੇ ਬੜੇ ਵੱਡੇ ਵੱਡੇ ਮਸਲੇ ਨੇ, ਬੜੇ ਵੱਡੇ ਵੱਡੇ ਮੁੱਦੇ ਨੇ, ਆ ਸ਼ੇਰ ਬਣ ਕੇ। ਵੈਸੇ ਇੱਕ ਤੈਨੂੰ ਹੋਰ ਗੱਲ ਦੱਸਾਂ ਰਾਜਕੁਮਾਰ ਮੈਂ, ਆਪਣੇ ਲੋਕਾਂ ਨੂੰ ਜੇ ਕਹਿ ਦਈਏ ਨਾ ਤੂੰ ਪਸ਼ੂ ਏ ਤੇ ਗੁੱਸਾ ਕਰ ਲੈਂਦੇ ਨੇ, ਤੇ ਸ਼ੇਰ ਵੀ ਪਸ਼ੂ ਹੀ ਹੁੰਦਾ, ਨਾਲੇ ਜੰਗਲੀ ਜਾਨਵਰ ਹੁੰਦਾ। ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਦੇ ਆਪ ਨੂੰ ਆਪੇ ਹੀ ਸ਼ੇਰ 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 ਕਰੀ ਜਾਂਦੇ ਨੇ। ਵੇਖੋ, ਇਹਨਾਂ ਲੋਕਾਂ ਨੇ ਬਹੁਤ ਮਾਹੌਲ ਖਰਾਬ ਕੀਤਾ। ਇਹੋ ਜਿਹੇ ਲੋਕ ਹਰੇਕ ਫਿਰਕੇ 'ਚ, ਹਰੇਕ ਧਰਮ 'ਚ, ਹਰੇਕ ਜਾਤ 'ਚ, ਹਰੇਕ ਭਾਈਚਾਰੇ, ਹਰੇਕ ਤਬਕੇ 'ਚ ਹੈਗੇ ਨੇ, ਜਿਹੜੇ ਅੱਗ ਲਾ ਕੇ ਤਮਾਸ਼ਾ ਵੇਖਦੇ ਨੇ। ਕਈ ਪੰਥ ਦੇ ਨਾਂ ਤੇ, ਸਿੱਖ ਪੰਥ ਦੇ ਨਾਂ ਤੇ ਵੀ ਅੱਗਾਂ ਲਾਉਂਦੇ ਨੇ, ਕਈ ਸਿੱਖ ਪੰਥ ਦੇ ਨਾਂ ਤੇ ਵੀ ਪਾੜੇ ਪਾਉਂਦੇ ਨੇ, ਸਿਆਸਤ ਕਰਦੇ ਨੇ। ਆ ਹੁਣ ਵੀ ਵੋਟਾਂ 'ਚ ਵੀ ਆਪਾਂ ਕ- ਵੇਖਿਆ, ਪਹਿਲਾਂ ਵੀ ਵੇਖਦੇ ਰਹੇ ਆ, ਧਰਮ ਤੇ ਜਾਤ ਨੂੰ ਬਹੁਤ ਵਰਤਿਆ ਜਾਂਦਾ। ਪਰ ਆਉਣ ਵਾਲਾ ਟਾਈਮ ਇਹਨਾਂ ਲੋਕਾਂ ਦਾ ਨਹੀਂਗਾ। ਹੁਣ ਦੇਖੋ, ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ। ਕੰਗਣਾ ਰਣੌਤ ਨੂੰ ਥੱਪੜ ਵੱਜਣ ਤੋਂ ਬਾਅਦ ਉਹਦੀ ਗੂੰਜ ਜਿਹੜੀ ਆ ਉਹ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ ਤੱਕ ਗਈ ਆ, ਦਿੱਲੀ ਦੀ ਪਾਰਲੀਮੈਂਟ ਤੱਕ ਗਈ ਆ। ਜਦੋਂ ਕੰਗਣਾ ਥੱਪੜ ਵੱਜਣ ਤੋਂ ਬਾਅਦ ਉੱਥੇ ਗਈ ਆ ਨਾ ਸਹੁੰ ਚੁੱਕ ਸਮਾਗਮ 'ਚ, ਜਦੋਂ ਉੱਥੇ ਮੋਦੀ ਹਰਾਂ ਦੇ ਕੋਲ ਗਈ ਆ, ਉੱਥੇ ਉਹਨੂੰ ਚਾਰ ਚਫੇਰਿਓਂ ਪਾਣੀ ਬਾਅਦ ਚ ਪੁੱਛਦੇ ਰਹੇ ਆ। ਪਹਿਲਾਂ ਉਹਨੂੰ ਹਾਲ ਪੁੱਛਦੇ ਸੀ ਵੀ ਤੂੰ ਠੀਕ ਆ, ਤੇ ਉਹ ਇੱਥੇ ਰੁਮਾਲ ਰੱਖ ਰੱਖ ਦੱਸਦੀ ਫਿਰਦੀ ਸੀ ਵਿਚਾਰੀ ਵੀ ਹਾਂ, ਨਹੀਂ ਨਹੀਂ, ਕੁਛ ਨਹੀਂ ਹੁਆ, ਮੈਂ ਸੇਫ ਹੂੰ, ਮੈਂ ਸੇਫ ਹੂੰ। ਮਤਲਬ ਇੱਕ ਥੱਪੜ ਨੇ ਆਇਆ ਬਣਾਤਾ ਵੀ ਪਤਾ ਨਹੀਂ ਇਹਦੇ ਤੇ ਹੋ ਕੀ ਗਿਆ, ਅਟੈਕ ਹੋ ਗਿਆ। ਔਰ ਮੈਂ ਪਹਿਲਾਂ ਵੀ ਲੋਕ ਕਹਿੰਦੇ ਸੀ ਵੀ ਇਹ ਜਿਹੜੀ ਕੰਗਣਾ, ਇਹ ਸਿਰਫ ਬੋਲਣ ਵਾਲੀ ਬੜਬੋਲੀ ਆ, ਪੱਲੇ ਦਲੇਰੀ ਹੈ ਨੀਗੀ। ਫਿਲਮਾਂ ਦੇ ਵਿੱਚ ਤਾਂ ਇਹ ਫਿਲਮਾਂ ਇਹਨੇ ਦੋ ਤਿੰਨ ਬਣਾਈਆਂ ਐਕਸ਼ਨ ਮੂਵੀਆਂ, ਉਹਨਾਂ 'ਚ ਇਹ ਤੀਹ ਤੀਹ ਜਣਿਆਂ ਨੂੰ ਜਿਹੜੇ ਕੰਪਿਊਟਰਾਈਜ਼ਡ ਤਰੀਕੇ ਨਾਲ ਕੱਲੀ ਕੁੱਟਦੀ ਰਹੀ ਆ। ਤੇ ਉੱਥੇ ਇੱਕ ਕੁੜੀ ਨੇ ਜਿਹਦੇ ਰੱਖਿਆ ਇੱਕ, ਤੇ ਉੱਥੇ ਪੰਦਰਾਂ ਮਿੰਟਾਂ ਦੇ ਬੌਂਦਲੀ ਜਿਹਾ ਰਹੀ ਆ, ਉਹਨੂੰ ਪਤਾ ਹੀ ਨਹੀਂ ਲੱਗੇ ਮੈਂ ਕਰਨਾ ਕੀ ਹੈ। ਉੱਥੇ ਬਣਦੀ ਸ਼ੇਰਨੀ, ਉੱਥੇ ਫਿਰ ਫਿਰ ਦਿਖਾਉਂਦੀ ਆਪਦਾ ਫਿਲਮੀ ਜਲਵਾ। ਵੈਸੇ ਇਸ ਕੰਗਣਾ ਦੀਆਂ ਫਿਲਮਾਂ ਵੀ ਫਲੌਪ ਹੋਈਆਂ ਨੇ, ਨਹੀਂ ਚੱਲੀਆਂ।
ਦਿੱਲੀ ਜਾ ਕੇ ਪੱਤਰਕਾਰਾਂ ਨਾਲ ਵੀ ਭਿੜੀ।
ਹਾਂ, ਤੇ ਜਿੰਨੇ ਜਿੰਨੇ ਇਹਨੂੰ ਪੁੱਛ ਲਿਆ ਨਾ ਵੀ ਆਪਕੋ ਥੱਪੜ ਕੈਸੇ ਵੱਜਾ ਪੱਤਰਕਾਰਾਂ ਨੇ, ਉਹਨਾਂ ਪੱਤਰਕਾਰਾਂ ਤੇ ਖਿੱਚ ਕੱਢਣ ਲੱਗ ਪਈ। ਮਤਲਬ ਜਿੱਥੇ ਉਹ ਸਾਹਮਣੇ ਖੜੀ ਸੀ ਅਗਲੀ, ਜਿਹੜੀ ਐਦਾਂ ਐਦਾਂ ਕਰਕੇ ਬੋਲ ਰਹੀ ਸੀ, ਉੱਥੇ ਕੁਸਕਿਆ ਨਹੀਂ ਗਿਆ ਤੇ ਦਿੱਲੀ ਜਾ ਕੇ ਪੱਤਰਕਾਰਾਂ ਤੇ ਵੀ ਚਿੜੀ ਗਈ ਆ, ਖਿਜੀ ਗਈ ਆ। ਮਤਲਬ ਕਹਿਣ ਦਾ, ਕਈ ਲੋਕ ਨਾ ਬੜਬੋਲੇ ਹੁੰਦੇ ਨੇ, ਪੱਲੇ ਕੁਝ ਨਹੀਂ ਹੁੰਦਾ। ਸੋ ਮੈਨੂੰ ਲੱਗਦਾ ਮਿੱਤਰੋ, ਇਹ ਜਿਹੜੀ ਘਟਨਾ ਹੋਈ ਆ, ਇਹਦੇ ਉੱਪਰ ਹੁਣ ਮੈਂ ਤੁਹਾਨੂੰ ਦੱਸ ਦਿਆਂ, ਹਰਿਆਣੇ ਦੇ ਹਜ਼ਾਰਾਂ ਲੋਕਾਂ ਨੇ ਕਿਹਾ ਵੀ ਅਸੀਂ ਸਿੱਕਿਆਂ ਨਾਲ ਤੋਲਾਂਗੇ ਉਸ ਕੁੜੀ ਨੂੰ। ਨੌਕਰੀ ਤੋਂ ਉਹਦੀ ਗਈ। ਦੇਖੋ ਲੋਕ ਕੀ ਕਰ ਰਹੇ ਨੇ। ਪੰਜਾਬ ਦੇ ਵਿੱਚੋਂ ਕਿੰਨਿਆਂ ਨੇ ਇਨਾਮ ਅਨਾਉਂਸ ਕਰ ਦਿੱਤੇ ਨੇ।
ਕੈਨੇਡਾ ਵਿੱਚੋਂ ਪੰਜ ਲੱਖ ਦਾ ਇਨਾਮ ਆਇਆ।
ਕੈਨੇਡਾ ਦੇ ਵਿੱਚੋਂ ਪੰਜ ਲੱਖ ਡਾਲਰ ਉਹਨਾਂ ਨੇ ਕਿਹਾ, ਪੰਜ ਲੱਖ ਅਸੀਂ ਅਸੀਂ ਰੁਪਈਆ ਦੇਵਾਂਗੇ ਉਸ ਕੁੜੀ ਨੂੰ ਇਨਾਮ ਵਜੋਂ। ਔਰ ਇਸ ਤੋਂ ਇਲਾਵਾ ਕਿੰਨੇ ਕਿੰਨੇ ਵਕੀਲ ਹੈ, ਕਿੰਨੇ ਵਕੀਲ ਨੇ ਜਿਨ੍ਹਾਂ ਨੇ ਕਿਹਾ ਅਸੀਂ ਕੇਸ ਫ੍ਰੀ ਲੜਾਂਗੇ ਕੁਲਵਿੰਦਰ ਕੌਰ ਦਾ।
ਨਵਾਂ ਸ਼ਹਿਰ ਦੇ ਕਾਰੋਬਾਰੀ ਨੇ ਲੱਖ ਰੁਪਈਆ।
ਸੋ ਕੁਲਵਿੰਦਰ ਕੌਰ ਨਾਲ ਤਾਂ ਬੜੇ ਖੜ ਗਏ, ਡਟ ਕੇ ਖੜ ਗਏ। ਜਿੰਨੇ ਪੀੜਤ ਸੀ ਉਹ ਸਾਰੇ ਖੜ ਗਏ। ਵੇਖੋ, ਸਮਾਜ 'ਚ ਧਿਰਾਂ ਹੁੰਦੀਆਂ ਜੀ ਦੋ, ਇੱਕ ਪੀੜਤ ਧਿਰ ਹੁੰਦੀ ਆ, ਇੱਕ ਦਬਾਉਣ ਵਾਲੀ ਧਿਰ ਹੁੰਦੀ ਆ। ਕੰਗਣਾ ਉਸ ਧਿਰ ਨਾਲ ਖੜੀ ਆ ਜਿਹੜੀ ਹਕੂਮਤ ਕਰਦੀ ਆ, ਜਿਹੜੀ ਰਾਜ ਕਰਦੀ ਆ। ਤੇ ਜਿਹੜੀ ਕੁਲਵਿੰਦਰ ਕੌਰ ਆ, ਉਹ ਉਸ ਧਿਰ ਨਾਲ ਖੜੀ ਆ ਜਿਹੜੀ ਪੀੜਤ ਧਿਰ ਆ, ਜਿਹੜੀ ਇਹ ਸਿਸਟਮ ਦੀਆਂ ਨੀਤੀਆਂ ਨੂੰ ਭੋਗਦੀ ਆ, ਉਹਦਾ ਸਿਲਾ ਭੋਗਦੀ ਆ। ਕੁਲਵਿੰਦਰ ਕੌਰ ਥੱਪੜ ਮਾਰਨ ਵਾਲੀ ਉਹਦੇ ਨਾਲ ਖੜੀ ਆ। ਇਸੇ ਕਰਕੇ ਕੁਲਵਿੰਦਰ ਕੌਰ ਦਾ ਸਨਮਾਨ ਜਿਹੜਾ ਉਹ ਲੱਖਾਂ ਹਜ਼ਾਰਾਂ ਲੋਕਾਂ ਨੇ, ਰਕੇਸ਼ ਟਿਕੈਤ ਨੇ ਕਿਹਾ, ਰਕੇਸ਼ ਟਿਕੈਤ ਕਹਿੰਦਾ ਬਈ ਥੱਪੜ ਮਾਰਨ ਵਾਲੀ ਗੱਲ ਜ਼ਿਆਦਾ ਬਣਾਈ ਗਈ ਆ, ਸੀਸੀਟੀਵੀ ਕੈਮਰਿਆਂ 'ਚ ਕਿਤੇ ਵੀ ਥੱਪੜ ਵੱਜਦਾ ਨਜ਼ਰ ਨਹੀਂ ਆ ਰਿਹਾ ਔਰ ਕਾਰਵਾਈ ਓਨੀ ਹੋਣੀ ਚਾਹੀਦੀ ਆ ਜਿੰਨਾ ਬਣਦਾ, ਨਜਾਇਜ਼ ਕੀਤੀ ਤਾਂ ਬਰਦਾਸ਼ਤ ਨਹੀਂ ਹੋਊ। ਹਰਿਆਣੇ ਵਾਲਿਆਂ ਨੇ ਕਹਿਤਾ ਯਾਰ, ਹਰਿਆਣੇ ਵਾਲੇ ਕਹਿੰਦੇ ਵੀ ਥੱਪੜ ਮਾਰਨ ਵਾਲੀ ਕੁੜੀ ਤੇ ਇੱਕ ਥੱਪੜ ਦੀ ਜਿੰਨੀ ਕੁ ਕਾਰਵਾਈ ਹੁੰਦੀ ਓਨੀ ਕਰ ਲਿਓ, ਜੇ ਉਸ ਤੋਂ ਵੱਧ ਕੀਤੀ ਤਾਂ ਨਹੀਂ ਬਰਦਾਸ਼ਤ ਕਰੇਗਾ ਹਰਿਆਣਾ, ਉਹਨਾਂ ਨੇ ਕਿਹਾ। ਔਰ ਦਿੱਲੀ ਤੋਂ ਬਹੁਤ ਸਾਰੇ ਲੋਕ ਬੋਲੇ ਨੇ, ਹਿੰਦੂ ਤੇ ਸ਼ਹਿਰੀ ਪਰਿਵਾਰਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਹੱਕ 'ਚ ਬੋਲੇ ਨੇ। ਇੱਥੋਂ ਤੱਕ ਕਿ ਜਿਹੜੇ ਹਿਮਾਚਲ ਦੇ ਮੰਡੀ ਹਲਕੇ ਤੋਂ ਜਿਹੜੀ ਕੰਗਣਾ ਜਿੱਤ ਕੇ ਆਈ ਹੈ, ਉੱਥੇ ਬਹੁਤ ਸਾਰੇ ਲੋਕਾਂ ਨੇ ਥੱਪੜ ਵੱਜਣ ਤੇ ਖੁਸ਼ੀ ਪ੍ਰਗਟ ਕੀਤੀ ਹੈ। ਮਤਲਬ ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਦਾ ਸੀ ਕਿ ਕੰਗਣਾ ਬੜਬੋਲੀ ਆ। ਵੇਖੋ, ਕੰਗਣਾ ਦੀ ਬੋਲ ਬਾਣੀ ਤੋਂ ਜਿੱਦਾਂ ਉਹ ਅੰਨੀ ਵਾਹ ਵਾਹ ਕਰਦੀ ਆ, ਗਲਤ ਨੀਤੀਆਂ ਦੀ ਵੀ, ਗਲਤ ਫੈਸਲਿਆਂ ਦੀ ਵੀ, ਉੱਥੋਂ ਬਹੁਤ ਸਾਰੇ ਲੋਕਾਂ ਦਾ ਇਹ ਰਿਹਾ ਵੀ ਇਹ ਚਮਚਾਗਿਰੀ ਆ, ਇਹ ਕੜਛਾਗਿਰੀ ਆ, ਇਹਦਾ ਮਤਲਬ ਆਪਦਾ ਦਿਮਾਗ ਵਰਤਿਆ ਹੀ ਨਹੀਂ ਜਾ ਰਿਹਾ। ਫਿਲਮ ਇੰਡਸਟਰੀ 'ਚੋਂ ਬਹੁਤ ਸਾਰੇ ਲੋਕ ਕੰਗਣਾ ਦੀ ਬੋਲਬਾਣੀ ਨੂੰ ਪਸੰਦ ਨਹੀਂ ਕਰਦੇ। ਸੋ ਕੰਗਣਾ ਨੂੰ ਵੀ ਥੋੜੀ ਜੀ ਮੇਰੇ ਖਿਆਲ ਦੇ ਨਾਲ, ਜਿਵੇਂ ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ, ਬਹੁਤ ਸਾਰੇ ਲੋਕਾਂ ਨੇ ਗੀਤ ਬਣਾਏ ਨੇ, ਕਈ ਲੋਕਾਂ ਨੇ ਕਿਹਾ ਵੀ ਹੁਣ ਕੰਗਣਾ ਵੀ ਘੱਟੋ ਘੱਟ ਥੋੜਾ ਬੜਾ ਸੋਚ ਕੇ ਬੋਲਿਆ ਕਰੂ। ਕੰਗਣਾ ਦੀ ਭੈਣ ਰੰਗੋਲੀ ਉਹ ਫੇਰ ਵੀ ਉਹ ਰਾਗ ਲਾਪੀ ਜਾਂਦੀ ਆ। ਜਿਹੜੇ ਗੱਲ ਤੋਂ ਚਿੜ ਕੇ ਕੰਗਣਾ ਦੇ ਇੱਕ ਲੱਫੜ ਵੱਜਿਆ, ਦੇਖੋ ਉਹ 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 ਕਹਿੰਦੀ ਆ ਵੀ ਕੱਲਾ ਸਸਪੈਂਡ ਕਰਕੇ ਨਹੀਂ ਸਰਨਾ, ਇਹਦਾ ਕੁੜੀ ਦਾ ਕੁਲਵਿੰਦਰ ਕੌਰ ਦਾ ਰਿਮਾਂਡ ਲਓ।
ਉਹ ਡਾਕਟਰ ਸਾਹਿਬ ਕਹਿੰਦੀ ਰਿਮਾਂਡ ਲਿਆ ਜਾਣਾ ਚਾਹੀਦਾ।
ਕਹਿੰਦੀ ਇਹ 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 ਖਾਲਿਸਤਾਨੀ ਨੇ ਔਰ ਇਹਨਾਂ ਨੇ ਪੰਜਾਬ ਦੇ ਵਿੱਚ ਅਜੇ ਆਹ ਕਰ ਦੇਣਾ, ਉਹ ਕਰ ਦੇਣਾ। ਫਿਰ ਕੰਗਣਾ ਦੀ ਭੈਣ ਉਹੀ ਰਾਗ ਲਾਪੀ ਜਾਂਦੀ ਆ ਤੇ ਜੇ ਦੁਖੀ ਹੋ ਕੇ ਕਿਸੇ ਨੇ ਉਹਦੇ ਵੀ ਇੱਕ ਲਫੇੜਾ ਰੱਖਤਾ ਕਿਤੇ, ਫੇਰ ਚੀਕਾਂ ਪੈ ਜਾਣੀਆਂ ਵੀ ਆਹ ਕਰਤਾ, ਉਹ ਕਰਤਾ। ਪਹਿਲਾਂ ਝੂਠਾ ਇਲਜ਼ਾਮ ਲਾਉਣਾ ਵੀ ਓਡਾ ਹੀ ਗੁਨਾਹ ਜਿੱਡਾ ਬਾਅਦ ਚ ਅਗਲਾ ਕੋਈ ਰਿਐਕਟ ਕਰਦਾ ਤੇ ਉਹ ਆ। ਸੋ ਜੇ ਤਾਂ ਕੋਈ ਸੱਚੀ ਗੱਲ ਕਹਿ ਕਹਿਆ ਰਿਐਕਟ ਕਰਦਾ ਤੇ ਗੱਲ ਵੱਖਰੀ ਆ, ਜੇਕਰ ਕਿਸੇ ਤੇ ਝੂਠਾ ਇਲਜ਼ਾਮ ਲੱਗੇ ਤੇ ਅਗਲਾ ਅੱਗੋਂ ਰਿਐਕਟ ਕਰਦਾ ਤਾਂ ਫਿਰ ਅਗਲਾ ਰਿਐਕਟ ਕਰ ਹੀ ਸਕਦਾ ਹੁੰਦਾ।
ਵੀਰੋ, ਤੁਸੀਂ ਸਾਰੇ ਜਾਣਦੇ ਹੋ ਹੈ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਕੰਗਣਾ ਰਣਾਵਤ ਤੇ ਕੁਲਵਿੰਦਰ ਕੌਰ ਦਾ ਮਾਮਲਾ ਬਹੁਤ ਜ਼ਿਆਦਾ ਚਰਚਾਵਾਂ ਵਿੱਚ ਹੈਗਾ। ਹਰ ਕਿਸੇ ਨੂੰ ਇਸ ਦੇ ਬਾਰੇ ਪਤਾ ਹੈ ਕਿ ਇਹਦੀ ਕੀ ਮੁਹੱਰਕਾਤ ਬਣੀਆਂ, ਕੀ ਵਜੂਹਾਤ ਬਣੀਆਂ ਜਿਹਦੀ ਵਜ੍ਹਾ ਤੋਂ ਕੁਲਵਿੰਦਰ ਕੌਰ ਨੇ ਇਹ ਕਦਮ ਚੁੱਕਿਆ।
ਉਹਨਾਂ ਦੀ ਮਾਤਾ ਦਾ ਵੀ ਬਿਆਨ ਆਇਆ ਕਿ ਮੇਰੀ ਧੀ ਇੰਜ ਦੀ ਨਹੀਂ ਹੈਗੀ, ਉਹਨੂੰ ਯਕੀਨਨ ਉਕਸਾਇਆ ਗਿਆ ਹੋਏਗਾ, ਉਹ ਥੱਪੜ ਨਹੀਂ ਮਾਰ ਸਕਦੀ, ਪਤਾ ਨਹੀਂ ਉਹਨੇ ਕਿਸ ਤਰ੍ਹਾਂ ਮਾਰਿਆ। ਮੇਬੀ ਉਹਦੇ ਪਿੱਛੇ ਪਤਾ ਨਹੀਂ ਕੀ ਮੁਹੱਰਕਾਤ ਸੀਗੇ, ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਸੀਗਾ ਜਾਂ ਕਿਸ ਬੇਸ 'ਤੇ ਉਹਨਾਂ ਨੇ ਇਹ ਬਿਆਨ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ ਜਦ ਕਿ ਲੋਕਾਂ ਦੀ ਇੱਕ ਵੱਡੀ ਗਿਣਤੀ ਜਿਹੜੀ ਹੈ ਕੁਲਵਿੰਦਰ ਕੌਰ ਦੇ ਹੱਕ ਵਿੱਚ ਹੈ, ਖਾਸ ਤੌਰ 'ਤੇ ਪੰਜਾਬ ਦੇ ਲੋਕ ਜਿਹੜੇ ਆ ਕੁਲਵਿੰਦਰ ਕੌਰ ਦੇ ਹੱਕ ਵਿੱਚ ਹੈਗੇ ਆ ਔਰ ਉਹ ਇਸ ਚੀਜ਼ ਦੀ ਨਿੰਦਿਆ ਕਰਨ ਡਏ ਆ ਕਿ ਕ- ਜਿਹੜਾ ਕੰਗਣਾ ਨੇ ਉਹਨੂੰ ਉਕਸਾ ਕੇ ਇਸ ਚੀਜ਼ ਵੱਲ ਆਮਾਦਾ ਕੀਤਾ। ਉਹ ਬੜੀ ਦੇਰ ਤੋਂ ਟਿੱਪਣੀਆਂ ਕਰਨ ਡਈ ਸੀਗੀ ਤੇ ਉਸ ਦਿਨ ਵੀ ਜਿਸ ਦਿਨ ਏਅਰਪੋਰਟ 'ਤੇ ਮਾਮਲਾ ਪੇਸ਼ ਆਇਆ, ਉਹਨੇ ਜਿਹੜੀ ਕੁਲਵਿੰਦਰ ਕੌਰ ਹੈ ਉਹਨੂੰ ਖਾਲਿਸਤਾਨੀ ਕਹਿ ਕੇ ਔਰ ਆਤੰਕਵਾਦੀ ਕਹਿ ਕੇ ਜਦੋਂ ਬੁਲਾਇਆ ਤੇ ਫਿਰ ਕੁਲਵਿੰਦਰ ਕੌਰ ਨੇ ਇਹ ਕਦਮ ਉਠਾਇਆ ਔਰ ਉਹਦੇ ਮੂੰਹ ਦੇ ਉੱਤੇ ਥੱਪੜ ਮਾਰਿਆ। ਜਦੋਂ ਇਹ ਮਾਮਲਾ ਪੇਸ਼ ਆ ਗਿਆ ਤੇ ਬਹੁਤ ਸਾਰੇ ਜਿਹੜੇ ਸਿੱਖ ਵੀਰ ਹੈ ਉਹ ਵੀ ਕੰਗਣਾ ਰਣਾਵਤ ਦੇ ਹੱਕ ਦੇ ਵਿੱਚ ਬੋਲੇ। ਉਹਨਾਂ ਦੇ ਵਿੱਚ ਮੀਕਾ ਸਿੰਘ ਵੀ ਆ, ਜਿਹੜਾ ਕਿ ਇੱਕ ਸਿੰਗਰ ਹੈਗਾ ਔਰ ਇੱਕ ਫਨਕਾਰ ਦੀ ਹੈਸੀਅਤ ਵੀ ਰੱਖਦਾ, ਬਹੁਤ ਸਾਰੇ ਲੋਕ ਉਹਨੂੰ ਜਾਣਦੇ ਆ, ਨੈਸ਼ਨਲ ਇੰਟਰਨੈਸ਼ਨਲ ਉਹ ਪਰਫੋਰਮ ਕਰਦਾ ਹੈਗਾ। ਤੇ ਉਹਨੇ ਵੀ ਇੱਕ ਟਵੀਟ ਕੀਤਾ ਕਿ ਪੰਜਾਬ ਸਾਨੂੰ ਇਹ ਸ਼ੋਭਾ ਨਹੀਂ ਦਿੰਦਾ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਕਰੀਏ, ਅਸੀਂ ਸਾਡੇ ਗੁਰੂਆਨ ਸਾਨੂੰ ਇਹ ਨਹੀਂ ਸਿਖਾਉਂਦੇ ਹੈਗੇ। ਤੇ ਇਹ ਜਿਹੜਾ ਕੁਲਵਿੰਦਰ ਕੌਰ ਨੇ ਮਾਮਲਾ ਪੇਸ਼ ਕੀਤਾ, ਇਹਦੇ ਨਾਲ ਅਗਲੀ ਨੌਜਵਾਨ ਪੀੜ੍ਹੀ ਜਿਹੜੀ ਆ ਉਹਨੂੰ ਮੁਸ਼ਕਲਾਂ ਪੇਸ਼ ਆ ਸਕਦੀਆਂ, ਪੰਜਾਬ ਦੇ ਵਿੱਚ ਉਹਨਾਂ ਨੂੰ ਜੌਬ ਨਹੀਂ ਮਿਲੇਗੀ ਔਰ ਅਗਰ ਇਹਨੇ ਆਪਣੀ ਇਹ ਬਹਾਦਰੀ ਦਿਖਾਉਣੀ ਸੀ ਤੇ ਕਿਤੇ ਹੋਰ ਜਾ ਕੇ ਦਿਖਾਉਂਦੀ। ਜਿਹਦੇ ਉੱਤੇ ਮੇਰਾ ਉਹ ਸਿੱਖ ਵੀਰ ਜਿਹੜਾ ਉਹਨੇ ਬੜੀ ਵਧੀਆ ਗੱਲ ਕੀਤੀ ਕਿ ਅੱਜ ਇਹ ਜਿਹੜੀ ਅਲਫਾਜ਼ ਹੈਗੇ ਹੈ, ਇਹ ਮੀਕਾ ਦੇ ਅਲਫਾਜ਼ ਨਹੀਂ ਹੈਗੇ, ਇਹ ਬੀਜੇਪੀ ਦੇ ਅਲਫਾਜ਼ ਹੈਗੇ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਉਹਨਾਂ ਦਾ ਜਿਹੜਾ ਸਮਧੀ ਹੈ ਹੰਸ ਰਾਜ ਹੰਸ, ਉਹਨੂੰ ਪਾਰਟੀ ਦਾ ਸਟਰੋਂਗ ਕੈਂਡੀਡੇਟ ਮੰਨ ਲਿਆ ਹੈਗਾ ਵੈ, ਤਸਲੀਮ ਕਰ ਲਿਆ ਇਸ ਚੀਜ਼ ਨੂੰ ਔਰ ਇਹ ਉਸ ਖੁਸ਼ੀ ਦੇ ਵਿੱਚ ਉਹਨਾਂ ਦੇ ਮੂੰਹ ਦੇ ਜਿਹੜੇ ਅਲਫਾਜ਼ ਹੈ ਉਹ ਮੀਕਾ ਅਦਾ ਕਰਨ ਡਿਆ ਹੈਗਾ ਵੈ। ਵਰਨਾ ਅਗਰ ਦੂਸਰੇ ਪਾਸੇ ਦੇਖਿਆ ਜਾਵੇ ਕਿ ਅਗਰ ਇੱਕ ਬੰਦੇ ਨੂੰ ਇੰਨੀ ਤਕਲੀਫ ਪਹੁ- ਇੱਕ ਬੰਦੇ ਦੀ ਤਕਲੀਫ 'ਤੇ ਇਹ ਇੰਨੇ ਜਿਹੜੇ ਉਹਦੇ ਹਮਦਰਦ ਜਾਗ ਪਏ ਆ ਤੇ ਜਿੱਥੇ ਲੱਖਾਂ ਕਰੋੜਾਂ ਦੀ ਦਿਲ ਆਜ਼ਾਰੀ ਹੋਈ, ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਿਆ, ਉਹਨਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ, ਉਦੋਂ ਕਿੱਥੇ ਸੁੱਤੇ ਸੀਗੇ ਇਨਸਾਫ ਪਸੰਦ ਸੱਚੀ ਗੱਲ ਕਰਨ ਵਾਲੇ ਤੇ ਖਾਸ ਤੌਰ ਤੇ ਅੰਮ੍ਰਿਤ ਅਰੋੜਾ, ਜਿਹੜਾ ਕਿ ਆਪਣੇ ਆਪ ਨੂੰ ਪੰਜਾਬ ਦਾ ਸ਼ੇਰ ਕਹਿੰਦਾ ਹੈ ਔਰ ਇਹ ਕਹਿੰਦਾ ਹੈ ਕਿ ਇਹ ਜਿਹੜੀ ਕੰਗਣਾ ਰਣਾਵਤ ਹੈ ਇਹ ਸ਼ੇਰਨੀ ਹੈ, ਜਿਹਨੇ ਚਪੇੜ ਖਾ ਲਈ ਉਹ ਸ਼ੇਰਨੀ ਹੈ ਤੇ ਜਿਹੜੀ ਮਾਰਨ ਡਈ ਹੈ ਉਹ ਸ਼ੇਰਨੀ ਨਹੀਂ ਹੈਗੀ। ਆਪਣੇ ਮੂੰਹ ਮੀਆਂ ਮਿੱਠੂ ਬਣਨ ਡਏ ਹੈ, ਆਪਣੀ ਉਸ ਗਲਤੀ ਨੂੰ ਲੁਕਾਉਣ ਵਾਸਤੇ, ਆਪਣੇ ਕੰਮਾਂ ਤੇ ਪਰਦਾ ਪਾਉਣ ਵਾਸਤੇ ਇਹ ਅਗਲੇ ਨੂੰ ਬੁਰਾ ਕਹੀ ਜਾਂਦੇ ਹੈ, ਅਗਲੇ ਨੂੰ ਕਿ ਸਾਡੇ ਉੱਤੇ ਕੋਈ ਉਂਗਲੀ ਨਾ ਚੁੱਕਦੇ, ਅਸੀਂ ਪਹਿਲੇ ਉਹਦੇ ਉੱਤੇ ਉਂਗਲੀ ਚੁੱਕ ਕੇ ਵਾਰ ਕਰ ਦਈਏ, ਉਹਨੂੰ ਭੈੜਾ ਕਹਿ ਦਈਏ ਤਾਂ ਕਿ ਅਸੀਂ ਇਸ ਚੀਜ਼ ਦੇ ਵਿੱਚ ਆਪਣੇ ਆਪ ਨੂੰ ਸੱਚ ਸਾਬਤ ਕਰ ਦਈਏ। ਬੌਖਲਾ ਗਏ ਹੈਗੇ ਆ, ਇਹਨਾਂ ਦੀ ਅਕਲ ਸਮਝ ਜਾਂਦੀ ਰਹੀ ਹੈ। ਇਹ ਤੁਸੀਂ ਉਹਨਾਂ ਦੀ ਸਟੇਟਮੈਂਟ ਤੋਂ ਸੁਣ ਲਿਆ ਹੋਣਾ ਹੈ। ਉਸ ਵੀਰ ਨੇ ਜੋ ਗੱਲਾਂ ਕੀਤੀਆਂ, ਬਿਲਕੁਲ ਹਕੀਕਤ ਤੇ ਮਬਨੀ ਗੱਲਾਂ ਕੀਤੀਆਂ, ਬਹੁਤ ਹੀ ਵਧੀਆ ਤੇ ਸੱਚੀਆਂ ਤੇ ਖਰੀਆਂ ਗੱਲਾਂ ਕੀਤੀਆਂ। ਮੈਨੂੰ ਉਹਦੀਆਂ ਗੱਲਾਂ ਬਹੁਤ ਪਸੰਦ ਆਈਆਂ। ਤੁਹਾਨੂੰ ਤੁਹਾਡਾ ਉਹਦੀਆਂ ਗੱਲਾਂ ਬਾਰੇ ਕੀ ਖਿਆਲ ਹੈਗਾ ਜਾਂ ਤੁਹਾਡੀ ਕੀ ਰਾਏ ਹੈਗੀ ਉਹਦੇ ਬਾਰੇ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।